ਸਾਰਾ ਦਿਨ ਜਿਵੇਂ ਮਰਜ਼ੀ ਕਹੀ ਜਾ, ਮੇਰੀ ਤਾਂ ਕੋਈ ਸੁਣਦਾ ਨਹੀਂ। ਆਪਾਂ ਨਵੇੜ ਹੀ ਦੇਵਾਂਗੇ। ਆਹ ਕਮਰਾ ਮੈਨੂੰ ਦਿੱਤਾ ਹੋਇਆ ਹੈ, ਪੂਰੇ ਸੱਤ ਕਿੱਲਿਆਂ ਦਾ ਮਾਲਕ ਆ ਮੈਂ, ਕੋਈ ਬਣੀ ਤੜੀ ਗੱਲ ਆ। ਆਪਦੇ ਵਾਲੀਆਂ ਤਾਂ ਵਧੀਆ ਸਮਰਾਈ ਜਾਂਦਾ ਰਹਿੰਦਾ। ਅੱਜ ਇਹਨਾਂ ਨੇ ਆਡਾ ਲਾਉਣਾ, ਐ ਨਹੀਂ ਗੱਲ ਬਣਦੀ। ਬੱਬੂ ਵਾਲੀ ਗੱਲ ਕਰਕੇ ਫੇਰ ਹੀ ਗੱਲ ਬਣੂ, ਇਹ ਤਾਂ ਰੋਬ ਰੱਖਣਾ ਪਊ। ਅੱਗੇ ਐਵੇਂ ਇਹਨਾਂ ਦੇ ਮਗਰ ਉਹ ਤੁਰਿਆ ਫਿਰਦਾ ਰਹਿੰਦਾ ਸੀ। ਵਿਚਾਲੇ ਸਿੱਟ ਦਿੰਦੇ ਆ ਮੇਰੇ ਸਾਲੇ ਦੇ।
ਨਾ ਆ ਅੰਨਾ ਹੋ ਰਿਹਾ ਭਾਈ, ਭਾਂਡਿਆਂ 'ਚ ਲੱਤਾਂ ਮਾਰੀ ਜਾਂਦਾ।
ਅੰਨਾ ਤਾਂ ਮੈਂ ਬੜੇ ਚਿਰ ਦਾ ਹੋ ਰਿਹਾ ਭਾਈ, ਤੁਹਾਡੇ ਤੁਹਾਨੂੰ ਦੀਂਦਾ ਨਹੀਂ। ਹੁਣ ਅੰਨੇ ਪਰਖੋਗੇ ਖਾ ਕੇ ਮੇਰੀਆਂ ਕਮਾਈਆਂ ਹੈ, ਖਾ ਕੇ ਮੇਰੇ ਵਾਹਣ ਦਾ ਠੇਕਾ ਹਿੱਸਾ ਸਾਰਾ ਮੇਰਾ ਚੂੜ ਲਿਆ ਪਿੰਡਾ ਤੁਸੀਂ ਖੇਤ ਤੜਕੀ ਭੇਜ ਦਿੰਦੀ ਹੋ। ਹੁਣ ਉਹ ਗੱਲ ਨਹੀਂ ਹੋਣੀ, ਹੁਣ ਤਾਂ ਜੱਟ ਦਾ ਵਿਆਹ ਕਰਨਾ ਪਊ, ਵਿਆਹ ਕਰਾ ਕੇ ਮੈਂ ਰਹੂੰਗਾ।
ਨਾ ਕੀ ਚੂੰਡ ਲਿਆ ਤੈਨੂੰ? ਆ ਤੇਰੇ ਕੱਪੜੇ ਲੀੜੇ ਨਹੀਂ ਧੋਂਦੇ, ਤੈਨੂੰ ਰੋਟੀਆਂ ਨਹੀਂ ਪਕਾ ਕੇ ਦਿੰਦੇ, ਸੌ ਸੌ ਬਾਲਣ ਫੂਕਣ ਕਰਦੇ ਆ ਤੇਰਾ।
ਆ ਬਾਲਣ ਫੂਕਣ, ਉਹ ਫੌਜੀ ਜਾਂ ਫੌਜਣ ਨੂੰ ਨਾਲ ਲੈ ਕੇ ਤੁਰ ਗਿਆ। ਤੇਰੇ ਵਾਲੇ ਤੈਨੂੰ ਕਿ ਖੁੱਲੀਆਂ ਆਫਰਾਂ ਦੇ ਰੱਖੀਆਂ। ਉਹ ਮੇਰਾ ਕੀ ਆ ਓਏ ਘਰ 'ਚ, ਮੈਂ ਐਵੇਂ ਹੀ ਤੁਰਿਆ ਫਿਰਦਾ ਭੈਣ ਕਮਲਿਆਂ ਵਾਂਗੂ।
ਫੌਜੀ ਕਿੱਥੇ ਲੈ ਕੇ ਜਾਂਦਾ ਸੀ ਵਿਚਾਰਾ?
ਹਾਂ,
ਆ ਤੇਰੇ ਕੰਜਰ ਕਲੇਸ਼ ਦਾ ਮਾਰਾ ਲੈ ਕੇ ਤੁਰ ਗਿਆ।
ਉਹ ਬਸ ਤੁਸੀਂ ਯਾਰ ਕੰਧ ਕੱਢੋ, ਤੁਸੀਂ ਦੱਸੋ ਕਿਹੜਾ ਪਾਸਾ ਦੋਨਾਂ ਨੇ ਲੈਣਾ, ਕਿਹੜਾ ਪਾਸਾ ਅਸੀਂ ਲੈਣਾ।
ਹਾਂ, ਪਾਸਾ ਲੈਣਾ ਨਾਲੇ ਨਾ ਲੈਣਾ। ਨਾ ਕਿਉਂ ਜਵਾਖਾਂ ਦਾ ਗਲ ਘੋਟਦਾ ਸੜਿਆ? ਹਾਂ,
ਹਾਂ, ਇਹੀ ਤਾਂ ਗੱਲ, ਇਹੀ ਕਹਿਣਾ ਰਹਿ ਗਿਆ ਛੜਾ। ਫਿਰ ਵਿਆਹ ਨੀ ਦਿੰਦੇ, ਪੰਜ ਸਾਲ ਹੋ ਗਏ ਤੁਹਾਨੂੰ ਲਾਰੇ ਲਾਉਂਦਿਆਂ ਨੂੰ।
ਵਿਆਹ ਦਿੰਦੇ।
ਕਿਤੇ ਉਹ ਪੇਕੇ ਤੁਰ ਜਾਂਦੀ ਆ, ਅਸੀਂ ਦੇਖ ਕੇ ਆਉਣੇ ਆ। ਮੈਂ ਤਾਂ ਕਿਤੇ ਦੇਖੀ ਨਹੀਂ ਕਿਸੇ ਦੀ ਫੋਟੋ। ਓਏ ਜੀ ਦੀ ਫੋਟੋ ਦਿਖਾ ਦਿੰਦੇ ਹੋ ਜਿਹੜੀ ਜੱਗ 'ਚ ਹੀ ਹੈ ਨਹੀਂ। ਹੈ
ਜੱਗ 'ਚ ਹੀ ਹੈ ਨਹੀਂ, ਜਿਹੜਾ ਜੱਗ 'ਚ ਹੀ ਹੈ ਨਹੀਂਗਾ, ਭਲਾ ਉਹਦੀ ਫੋਟੋ ਕਿਵੇਂ ਬਣੂਗੀ?
ਆ ਬਣੂਗੀ ਜਿਵੇਂ ਤੁਸੀਂ ਗੱਲਾਂ ਬਣਾ ਬਣਾ ਕੇ ਮੇਰਾ ਵਿਆਹ ਕਰਦੀ ਹੋ। ਫਿਰ ਮੈਂ ਕੀ ਐ ਇੱਥੇ ਮੇਰੇ ਜੱਗ ਤੇ? ਮੈਂ ਤਾਂ ਵਿਆਹ ਕਰਾਉਣਾ ਸੀ, ਉਹ ਤੁਸੀਂ ਕਰਾਇਆ ਨਹੀਂ। ਮੈਂ ਆਪਦੇ ਵਿੱਚ ਕੇ ਖਾਊਂਗਾ। ਹਾਂ
ਆ ਜਵਾਖਾਂ ਦਾ ਗਲ ਘੋਟ ਦੇ, ਜ਼ਹਿਰ ਦੇ ਦੇ ਸਾਨੂੰ ਸਾਰੇ ਟੱਬਰ ਨੂੰ। ਹਾਂ,
ਭਾਈ ਲੈ ਖਾਓ ਪੀਓ ਜ਼ਹਿਰ ਖਾਓ, ਤੁਹਾਡੇ ਕੋਲ ਹੈਗੇ ਸੱਤ ਸੱਤ ਕਿੱਲਿਆਂ ਦਾ, ਉਹ 'ਚ ਟਾਈਮ ਪਾਸ ਕਰੋ। ਹਾਂ
ਆ ਨਾਲੇ ਆ ਮੂੰਹ ਤੇ ਮਸਰਾਂ ਦੀ ਦਾਲ ਹੈ।
ਹਾਂ,
ਹੁਣ ਤੈਨੂੰ ਕੌਣ ਕਰੂਗਾ ਡੋਲੇ? ਪੰਜਾਹ ਸਾਲਾਂ ਦਾ ਤਾਂ ਤੂੰ ਹੋਇਆ ਪਿਆਗਾ।
ਜ਼ਮੀਨ ਨੂੰ ਹੋਊਗਾ ਜਦੋਂ ਜ਼ਮੀਨ ਮੇਰੀ ਇਕੱਲੇ ਦੀ ਹੋਈ। ਹੁਣ ਤਾਂ ਹਰੇਕ ਕਹਿ ਕੇ ਮੁੜ ਜਾਂਦਾ, ਭਾਈ ਤੇਰੇ ਭਾਈਆਂ ਦੇ ਰਾਜ ਆ। ਹੈ ਭਾਈ ਐ ਜੇ ਆ ਜਿਨ੍ਹਾਂ ਨੂੰ ਮੈਂ ਵਿਆਹਿਆ, ਹੁਣ ਮੇਰੇ ਵਿਆਹੁਣ ਵਰੀਆਂ ਐ ਕਰਦੇ ਆ। ਮੈਂ ਤਾਂ ਅੱਡ ਹੋਊਂਗਾ, ਕੰਧ ਕੱਢੋ ਜਿੱਥੇ ਕੱਢਣੀ ਆ।
ਐਡੀ ਅੰਨੀ ਨਹੀਂ ਹੈਗੀ ਦੁਨੀਆ।
ਹਾਂ
ਹਾਂ, ਵੀ ਇਹੋ ਜਿਹੇ ਨੂੰ ਸਿੱਟ ਦੇਣਗੇ ਜ਼ਮੀਨ ਪਿੱਛੇ, ਡਲਿਆਂ ਤੇ ਕੌਣ ਸਿੱਟਦਾ ਅੱਜ ਕੱਲ ਕੁੜੀਆਂ?
ਹਾਂ,
ਉਹ ਕੀ ਰੌਲਾ ਪਾਇਆ? ਟਿਕ ਵੀ ਜਾਇਆ ਕਰੋ
ਉਹ ਰੌਲਾ ਪਾਇਆ ਛੋਟੀ ਜਾਨ ਨੂੰ ਰੋਣਾ, ਛੋਟੀ ਦੋਨਾਂ ਭਾਈਆਂ ਦੀ ਨੂੰ। ਇਹਨਾਂ ਨਾਲ ਤਾਂ ਮੈਂ ਕੀ ਬੋਲਾਂ?
ਕਿਤੇ ਉਹ ਕਿਤੇ ਹੱਸ ਕੇ ਵੀ ਬੋਲ ਪਿਆ ਕਰੋ।
ਆ ਹੱਸ ਕੇ ਬੋਲ ਪਾ ਤੁਹਾਡੇ ਨਾਲ। ਕੋਈ ਅੱਡ ਹੋ ਯਾਰ, ਤੂੰ ਭਾਂਡੇ ਠਿੰਡੇ ਕਰੋ ਆਪਦੇ ਅੱਡ।
ਓਏ ਅੱਡ ਨੂੰ ਕੀ ਤੇਰੀ ਆ ਯਾਰ ਸਾਰਾ ਕੁਛ।
ਆ ਮੇਰਾ ਕੀ ਇੱਥੇ ਦੱਸ ਤਾਂ ਦੇ।
ਹੋਰ
ਆ ਜਵਾਖ ਜੱਲੇ ਤੇਰੇ ਹੀ ਨੇ, ਹੋਰ ਕਿਹਦੇ ਨੇ?
ਹਾਂ ਜਵਾਕ ਚੱਲੇ ਤਾਂ ਮੇਰੇ ਨੇ। ਓਏ ਬਹੂ ਕਿੱਥੇ ਆ ਮੇਰੀ, ਐਂ ਵੀ ਦੱਸ ਦੋ।
ਸਾਰਾ ਦਿਨ ਵਿਚਾਰੇ ਤਾਇਆ ਚੰਗਿਆੜਾ ਤਾਇਆ
ਹਾਂ
ਮੈਂ ਤਾਂ ਐਂ ਕਹਿਣਾ ਵੀ ਅੱਜ ਹੀ ਬਹੂ ਆ ਜੇ ਹੈ
ਚੰਗਿਆੜਾ ਕਹਿੰਦੇ ਥੱਕਦੇ ਆ।
ਹਾਂ, ਉਹ ਰਹਿਣ ਦੇ ਭਰਾਵਾ, ਤੇਰੇ ਮੂਹਰੇ ਤਾਂ ਮੈਂ ਹੱਥ ਬੰਨਦਾ।
ਹੌਲੀ ਤੇ ਜਦੋਂ ਤੁਰੇ ਦਾ ਫਿਰਦੇ ਆ।
ਤੈਨੂੰ ਦਸ ਸਾਲ ਹੋ ਗਏ ਪੂਰੇ ਮੈਨੂੰ ਰਿਸ਼ਤਾ ਕਰਾਉਂਦੇ ਨੂੰ, ਤੇਰੀ ਬਹੂ ਤੇ ਤੈਨੂੰ।
ਹੁਣ ਅਸੀਂ ਤਾਂ ਮਿੰਨਤਾਂ ਕਰੀ ਜਾਂਦੇ ਆ।
ਹੁਣ ਆ ਫੌਜਣ ਆਈ ਆ ਪੰਜ ਸਾਲਾਂ ਦੀ, ਇਹ ਕਹਿ ਛੱਡਦੀ ਆ ਹਾਂਜੀ ਤੁਹਾਡੇ ਕਨੀ ਦੇਖਣ ਜਾਂਦੇ ਆ। ਉਹ ਕਿਹਨੂੰ ਦੇਖਦੇ ਹੋ, ਮੈਨੂੰ ਐਂ ਵੀ ਦੱਸ ਦੋ।
ਹੁਣ ਵੀਹ ਵੀਹ ਦਾ ਲੋਕਾਂ ਨੇ ਦੱਸਤਾ ਵੀ ਜਲੂਸ ਕੱਢੀ ਜਾਂਦਾ ਉਹ।
ਆਹ ਕੱਢ ਦੇ, ਇੱਕ ਪ- ਕਿਤੇ ਪਵਾਇਆ ਝੋਲੀ 'ਚ ਪਤਾਸੇ ਕਿਸੇ ਤੋਂ?
ਹੈ ਉਹ ਅੱਜ ਕਿੱਥੋਂ ਭਾਲਦਾ?
ਫਿਰ ਤੂੰ ਤਾਂ ਅੱਜ ਹੀ ਭਾਲਦਾ ਹੈ। ਹੋਰ
ਉਹ ਦਸ ਸਾਲਾਂ ਦਾ ਲੱਗਿਆ ਪਿਆ ਓਏ, ਦਸ ਸਾਲਾਂ ਦਾ।
ਅਜੇ ਚਾ- ਅਜੇ ਚਾਰ ਪੰਜ ਸਾਲ ਹੋਰ ਟੱਪ ਜਾਣਗੇ ਹੌਲੀ।
ਆ ਮੈਂ ਮੈਂ ਨਹੀਂ ਪਾਉਂਦਾ ਹੁਣ। ਮੇਰੀ ਗੱਲ ਸੁਣ ਲਓ, ਆਪਦੇ ਇੱਧਰ ਜੇ ਮੇਰੇ ਕੰਨੀ ਆ ਕਿਹੜਾ ਮਰਜ਼ੀ ਦੇ ਦਿਓ ਇੱਕ ਪਾਸਾ, ਮੈਨੂੰ ਦੇਖਣ ਵਾਲੇ ਆਉਣਗੇ, ਮੈਂ ਉਹਨਾਂ ਨਾਲ ਗੱਲ ਕਰ ਲਈ। ਹਾਂ
ਅੱਜ ਮੈਂ
ਇੱਕ ਪਾਸਾ ਕਾਦਾ
ਹਾਂ
ਅੱਜ ਮੈਂ ਹੀ ਤਿਆਰ ਹੋਈ ਸੀ, ਮੈਂ ਕਿਹਾ ਚੱਲ ਪਿੰਡ ਜਾਨੀ ਆ, ਇਹਦਾ ਕਰਦੀਆਂ ਬਾਲਣ ਫੂਕਣ, ਮੈਂ ਕਿਹਾ ਇਹਦਾ। ਹਾਂ ਹਾਂ, ਹੁਣ ਮੈਂ ਹੁਣ ਮੈਂ ਜਾਂਦੀ ਵੀ ਨਹੀਂ।
ਲੈ ਇਹ ਗੱਲ ਹੈ, ਨਾ ਜਾ, ਤੂੰ ਨਹੀਂ ਮੈਨੂੰ ਕਰਾਉਂਦੀ।
ਹਾਂ
ਆ ਤੇ ਜਦੋਂ ਕਲੇਸ਼ ਦਾ ਪਾ ਕੇ ਬਹਿ ਜਾਂਦਾ ਮੂਹਰੇ, ਤਾਂ ਇਹਦਾ ਸਿਰੇ ਨਹੀਂ ਚੜਦਾ ਤੇਰਾ ਕੰਮ, ਹੋਰ ਕੀ ਆ?
ਹਾਂ ਮੈਂ ਮੈਂ ਕਲੇਸ਼ ਪਾਉਣਾ ਯਾਰ, ਮੈਂ ਕਲੇਸ਼ ਆਹ ਸਿਰੇ ਨਹੀਂ ਚੜਦਾ।
ਜਦੋਂ ਕੋਈ ਮਸਲੀ ਹੈ ਮੂਹਰੇ ਕਲੇਸ਼ ਪਾ ਕੇ ਬਹਿ ਜਾਂਦਾ।
ਹਾਂ ਆਹ, ਇਹ ਗੱਲਾਂ ਨਹੀਂ ਹੁਣ ਚੱਲਦੀਆਂ, ਹੁਣ ਨਹੀਂ ਮੈਂ ਤੁਹਾਡੀਆਂ ਗੱਲਾਂ ਚ ਆਉਂਦਾ। ਹਾਂ ਕਰਾਉਂਗੇ ਰਿਸ਼ਤਾ ਦੱਸੋ ਫਿਰ, ਚੱਲ ਮੈਂ ਇਹਦੇ ਨਾਲ ਚੱਲਦਾ, ਉੱਥੇ ਦਿਖਾ ਕੇ ਉੱਥੇ ਤਰਾਊ ਮੇਰੇ ਨੂੰ।
ਓਏ ਆਹੋ ਆ ਕਰ, ਉਰੇ ਆ, ਤੈਨੂੰ
ਨਾ ਹੋਰ ਮੈਂ ਤਿਆਰ ਹੋਈ ਤਾਂ ਖੜੀ ਆ।
ਹਾਂ ਗੱਲਾਂ ਕਰਦੇ ਆ।
ਸਮਝਾਵਾਂ। ਇਹਨੂੰ ਬੜਿਆ ਲਾ, ਇਹਦਾ ਭੈਣ ਦਾ ਕੰਮ ਲੈ ਕੀ ਇਹ ਲਾਰੇ ਲੂਰੇ ਹੋਰ ਲਾ ਲਓ ਇਹਨੂੰ, ਕਿਹੜੇ ਇਹਨੂੰ ਡੋਲੇ ਹੋਣਗੇ। ਉਹ ਨਾ ਤੁਰਿਆ ਫਿਰਦਾ ਬਸ, ਹੁਣ ਇਹਨੂੰ ਦਿਮਾਗ ਤੇ ਚੜੀ ਐ। ਆਪ ਚੁੱਪ ਕਰ ਜਾ ਕਰ ਜੇ ਆਪ ਉਹ ਹੁੰਦਾ ਮੈਂ ਇਹਦੇ ਨਹੀਂ ਆ।
ਮੈਂ ਤਾਂ ਤਿਆਰ ਹੋ ਕੇ ਮੱਸਿਆ ਤੇ ਜਾਂਦੀ ਸੀ, ਚੱਲ ਮੈਂ ਕਹਿ ਦਿੰਨੀ ਆਪਦੇ ਪੇਕੀ ਜਾਨੀ ਆ। ਆਹੋ ਹਾਂ,
ਹਾਂ ਬਸ ਲਾਰਾ ਲਾ ਦੇ ਤੇ ਨਹੀਂ ਭੈਣ ਦਾ ਬੜਾ ਕੇ ਬਹਿ ਜਾਊਗਾ ਅੱਧ ਘਰ ਜੋ ਤੇ ਵਾਹਣ। ਇਹਦਾ ਕੀ ਹੈ, ਇਹਦਾ ਉਂਗਲਾਂ ਤੇ ਚੜਿਆ ਹੁਣ, ਉਂਗਲਾਂ ਤੇ ਨਹੀਂ ਚੜਿਆ,
ਚੱਲ ਚੰਗਾ ਚੰਗਾ ਠੇਲੇ ਤੇ ਬਾਪੇ ਮੈਂ ਜਾਨੀ ਆਂਗੀ।
ਉਹ ਜਲੂਸ ਕੱਢੀ ਜਾਂਦੇ ਹੋਰ।
ਆਹੋ ਆ ਬਸ ਮੈਂ ਤਾਂ ਮਾੜੀ ਜੀ ਸੁਰਖੀ ਬਿੰਦੀ ਵੀ ਹੋਰ ਲਾਉਣੀ ਆ, ਤਿਆਰ ਹੀ ਆ ਮੈਂ ਤਾਂ।
ਨਾ ਨਾ ਕੱਲਾ ਨਹੀਂ ਜਾਣ ਦਿੰਦਾ, ਗੱਲ ਸੁਣ ਜਾ ਭਾਈ, ਜਾਣਾ ਮੈਂ ਨਾਲ ਚੱਲੂਗਾ।
ਆਹੋ
ਹੈ ਕੱਲੀ ਨੂੰ ਨਹੀਂ ਜਾਣ ਦਿੰਦਾ, ਤੇਰਾ ਕੀ ਪਤਾ ਇੱਥੇ ਕਿੱਥੇ ਜਾ ਕੇ ਹੋਰ ਕਿਸੇ ਦੇ ਘਰੋਂ ਬਹਿ ਕੇ ਮੁੜਿਆ ਮੈਂ, ਜਾਂ ਨਾਲ ਲੈ ਜਾ, ਨਹੀਂ ਫਿਰ ਹੋਊਗੀ ਗੱਲ ਤਾਂ, ਗੱਲ ਤਾਂ ਅੱਥ ਨੂੰ ਲੈ ਹੋਊਗੀ ਫਿਰ ਤੁਹਾਡੇ ਘਰੇ।
ਨਾ ਤੈਨੂੰ ਇਹੋ ਜਿਹੇ ਨੂੰ ਨਾਲ ਲੈ ਕੇ ਤੁਰ ਪਏ ਤੇ ਕਾ- ਕਿਹੜਾ ਕਾ ਮੈਨੂੰ ਬਾੜੂਗਾ ਉੱਥੇ ਘਰੇ ਹੈ ਆਪਦੇ?
ਕਿਉਂ ਤੇਰੇ ਰਿਸ਼ਤੇਦਾਰ ਹੀ ਹੋਣਗੇ ਜਿਨ੍ਹਾਂ ਦਾ ਕਰਾਏਂਗੀ, ਆਈ ਮੇਰੇ ਕੀ ਪਾਂ ਪਈ ਆ?
ਦੱਸ।
ਹੈ ਚੰਗਾ ਭਲਾ ਹੈ ਦਾੜੀ ਆ, ਹੈ ਪਰਨਾ ਬੰਨਿਆ, ਦੱਸ ਹੋਰ ਲੋਈ ਉੱਤੇ ਜੱਟ ਦੇ ਨਵੀਂ ਆ।
ਖਾਨਦਾਨੀ ਬੰਦੇ ਨੇ ਅਗਲੇ, ਤੇਰੇ ਵਰਗੇ ਨੰਗ ਮਲੰਗ ਨਹੀਂ ਹੈਗੇ। ਹਾਂ,
ਉਹ ਮੈਂ ਸੱਤ ਕਿੱਲੇ ਦਾ ਮਾਲਕ ਆ, ਕਿਹੜਾ ਕੰਜਰ ਕਹਿੰਦਾ ਮੈਨੂੰ ਨੰਗ ਓਏ?
ਫਿਰ ਰਿਸ਼ਤਿਆਂ ਦੀਆਂ ਗੱਲਾਂ ਐ ਹੁੰਦੀਆਂ ਨੇ। ਹਾਂ,
ਆਈ ਕਰੂੰ ਮੈਂ ਤਾਂ ਹੁਣ ਆਦਾ ਰਾਹ ਲੈ ਰਾਹ ਲੈ ਰਾਹ ਲੈ, ਜਿਹੜੇ ਮੈਂ ਮਰਜ਼ੀ ਕਰ ਲਾਂ।
ਪਹਿਲਾਂ ਅਗਲਾ ਵਿਚੋਲਾ ਜਾਂਦਾ, ਦਸ ਗੇੜੇ ਮਾਰਦਾ, ਉਹ ਜੁੱਤੀਆਂ ਤੋੜਦਾ, ਫੇਰ ਤੇਰੇ ਵਰਗੇ ਨੂੰ ਦਿਖਾਉਂਦਾ।
ਹਾਂ ਹਾਂ ਹਾਂ
ਹਾਂ
ਆ ਉਹ ਜਾਂਦਾ ਮੂੰਹ ਚੱਕ ਕੇ, ਹੁਣ ਕਰਾ ਗਿਆ ਡੋਲਾ, ਮੈਂ ਨਹੀਂ ਰਹਿੰਦਾ ਹੁੰਦਾ। ਹਾਂ ਆਪਦਾ ਵੱਡਾ ਮਾਰੀ ਨਾ ਮੈਂ ਟੱਕਾ ਕੰਮ ਕਰਾਂ, ਮੇਰੀ ਇੱਕ ਗੱਲ ਸੁਣ ਲਾ, ਨਾ ਮੈਂ ਕੁਛ ਕਰਾਂ, ਠੀਕ ਆ? ਮੈਨੂੰ ਹੱਥ ਨੂੰ ਜ਼ਿਆਦਾ ਬਹੂ ਲਿਆ ਦੋ ਤੇ ਨਹੀਂ ਫਿਰ ਹੋ ਗਿਆ ਕੰਮ ਤੁਹਾਡਾ। ਹਾਂ ਫਿਰ ਅੱਡ ਹੋ ਗਿਆ ਕੰਧਾ ਜਿਹੜੀ ਇਹ ਤੁਸੀਂ ਪਹਿਲਾਂ ਮੈਂ ਪਾਉਂਦਾ ਸੀ ਇੱਥੇ ਨੌ ਕੱਢ ਕੇ ਛੱਡਤੀ, ਹੁਣ ਇਹ ਪੂਰੀ ਹੋਊਗੀ। ਗੱਲ ਸੁਣ ਲੈ ਭਾਈ, ਇੱਥੇ ਇਹ ਨਾ ਖੜ।
ਓਏ ਹੁਣ ਤਿਆਰ ਦਾ ਹੋ ਰਹੀ ਆ ਯਾਰ, ਜਾਂਦੀ ਦਾ ਹੈਗੀ ਆ।
ਹਾਂ ਮੈਂ ਨਾਲ ਜਾਊਂਗਾ।
ਨਾਲ ਤੂੰ ਕੀ ਕਰੇਂਗਾ?
ਨਾ ਕੱਲੀ ਨੂੰ ਨਹੀਂ ਭੇਜਦਾ।
ਸੌਕ ਦੀ ਜੇ ਉਹਨਾਂ ਨੇ ਹਾਂ ਕਰਤੀ ਜਵਾਬ ਦੇ ਦੇਣਗੇ,
ਹੁਣ ਮੈਂ ਪਿੰਡ 'ਚ ਗੱਲਾਂ ਕਰਾਉਣੀਆਂ ਨੇ ਇਹਨੂੰ
ਕਿਉਂ ਜਵਾਬ ਤੇ ਉਹ
ਹੋਰ ਕੀ ਆ?
ਨਾਲ, ਮੈਂ ਤਾਂ ਊਂ ਹੀ ਨਹੀਂ ਜਾਂਦੀ
ਓਏ ਬਾ ਉਹ ਤੇਰੇ ਮੈਂ ਮੈਂ ਤੇਰੇ ਨਾਲ ਸੋਹਣਾ, ਮੈਂ- ਤੈਨੂੰ ਤਾਂ ਜਵਾਬ ਨਹੀਂ ਦਿੱਤਾ ਤੇ ਮੈਨੂੰ ਜਵਾਬ ਦੇ ਦੇਣਗੇ। ਹਾਂ
ਉਹ ਤਾਂ ਵੀ ਜਦੋਂ ਅਗਲਾ ਕਹਿੰਦਾ ਯਾਰ ਉਹ ਕਰੀ ਜਾਂਦਾ, ਜਵਾਬ ਦੇ ਹੋਰ।
ਬਾਈ ਮੈਂ ਵਿਆਹੁਣਾ ਸੀ ਤੁਹਾਨੂੰ ਤਾਂ ਮੂਹਰੇ ਲੱਗ ਲੱਗ ਕੇ ਕਰਾਇਆ।
ਨਾ ਸੋਹਣੇ ਨੂੰ ਬੰਦੇ ਦੇ ਕੰਮ ਸੋਹਣੇ ਹੋਣੇ ਚਾਹੀਦੇ ਨੇ।
ਹਾਂ ਮੇਰੇ ਕੰਮ ਵੀ ਨਹੀਂ ਉਹ ਚੰਮ, ਤੁਸੀਂ ਐ ਸੋਚ ਲਓ ਆਪਣੇ ਕੋਲ ਚੌਦਾਂ ਕਿੱਲੇ ਸੀ, ਸੱਤ ਕਿੱਲੇ ਬੈ ਲੈਤੇ ਆ, ਉਹ
ਹਾਂ
ਓਏ ਕੱਲੇ ਨੇ ਲੈਤੇ ਆ ਤੂੰ ਤੇ ਤੇ ਅਸੀਂ ਦਿਨ ਰਾਤ ਨੂੰ ਹੀ ਵਹਾਂ ਤੁਰੇ ਫਿਰਨਾ।
ਮੇਰੀ ਮਿਹਨਤ ਨਾਲ ਲੈਤੇ ਆ। ਹੋਰ ਹੁਣ ਦਿਨ ਰਾਤ ਮੈਂ ਹੀ ਖਾ। ਉਹ ਤੁਸੀਂ ਤਾਂ ਘਰੇ ਆ ਕੇ ਪੈ ਜਾਂਦੇ ਸੀ ਫੌਜੀ ਦੇ, ਤੂੰ ਤਾਂ ਰਾਤ ਨੂੰ ਪਾਣੀ ਤਾਂ ਮੈਂ ਹੀ ਲਾਉਂਦਾ, ਤੂੰ ਕਹਿੰਦੇ ਸਾਡੇ ਜਾਈ ਜਵਾਕ ਹੈ।
ਹਾਂ, ਪਾਣੀ ਲਾਉਂਦਾ ਸੀ।
ਹਾਂ, ਸਾਨੂੰ ਬਾਈ ਜਾਂਦੇ, ਤੂੰ ਘਰੇ ਕੀ ਕਰੇਂਗਾ?
ਲਾ ਤਾਂ ਉਹ ਲਾ ਤਾਂ ਹੂੰ ਕਦੇ ਇੱਕ ਅੱਧੀ ਵਾਰੀ।
ਹਾਂ, ਅੱਧੀ ਵਾਰੀ।
ਆਹੋ ਨਾ, ਐਡਾ ਤਾਂ ਭੁੱਕੀ ਦਾ ਕੌਲਾ ਤੜਕੀ ਘੋਲ ਲੈਣਾਗਾ।
ਹਾਂ ਹਾਂ, ਮੈਂ ਉਹ ਆਪ ਛੋਟੇ ਮਾਰਾ ਉਹ ਲੱਗ ਗਿਆ, ਨਸ਼ਾ ਲਾ ਲਿਆ ਆਪਦੇ ਹੱਡਾਂ ਨੂੰ।
ਹਾਂ,
ਮੈਨੂੰ ਕੀ ਲੋੜ ਸੀ ਨਹੀਂ ਇਹ ਕਰਨ ਦੀ? ਹੈ ਕੰਮ ਵੱਧ ਕਰਦਾ ਸੀ, ਉਹ ਸਾਲਾ ਨਸ਼ੇ ਤੇ ਲੱਗ ਗਿਆ।
ਪੰਜ ਹਜ਼ਾਰ ਉਧਰ ਲਾ ਦਿੰਦਾ ਸੀ ਤੂੰ,
ਕਰਦਾ ਸੀ ਤੂੰ ਕੰਮ।
ਹਾਂ, ਉਹ ਪ- ਕਮਾਉਣਾ ਵੀ ਆ ਲੱਖਾਂ, ਤੁਹਾਨੂੰ ਸੀਰੀ ਰੱਖਣ ਦੀ ਲੋੜ ਪਈ ਅੱਜ ਤੱਕ?
ਪੰਜ ਹਜ਼ਾਰ ਉਧਰ ਨਹੀਂ ਲਾ ਦਿੰਦਾ ਸੀ।
ਓਏ ਉਹ ਮੇਰੇ ਕਰਕੇ ਓਏ ਉਹ ਸੀਰੀ ਬਣਾ ਲਿਆ ਉਹ ਮੈਨੂੰ।
ਤੇਰੇ ਤਾਂ ਉੱਠ ਵਾਲਾ ਕੰਮ ਹੈ ਤੇਰਾ।
ਹਾਂ,
ਅਜੇ ਚਾਰ ਦਿਨਾਂ ਦੀ ਪਈ ਹੁੰਦੀ, ਪਹਿਲੇ ਹੀ ਕਹਿ ਦਿੰਦਾ ਮੇਰੇ ਕੋਲੇ ਤਾਂ ਥੋੜੀ ਜਿਹੀ ਰਹਿ ਗਈ।
ਹਾਂ,
ਉਹ ਮੈਂ ਉਹ ਵੀ ਬੰਦ ਕਰ ਦੋ, ਤੁਹਾਨੂੰ ਐ ਵੀ ਉਹ ਬੰਦ ਕਰਦੀ ਐ ਮਰ ਜੂ। ਉਹ ਮੈਂ ਨਹੀਂ ਤੁਹਾਡੀਆਂ ਗੱਲਾਂ ਚ ਆਉਂਦਾ।
ਉੱਠ ਵਾਲਾ ਕੰਮ ਹੈ, ਆਪਦਾ ਲੱਦਾ ਆਪ ਹੀ ਖਾ ਜਾਂਦਾ ਹੈ।
ਹਾਂ ਹਾਂ, ਤੂੰ ਕੋਈ ਨਾ ਕਰ ਲੋ ਜਿਵੇਂ ਕਰਦੇ ਹੋ, ਮੈਂ ਤਾਂ ਨਾਲ
ਹਾਂ, ਸਾਨੂੰ ਤੂੰ
ਓਏ ਟਿ- ਟਿਕ ਜਾ,
ਜਾਊਂਗਾ। ਨਹੀਂ ਕਿਤੇ ਜਾਣ ਦੀ ਲੋੜ ਨਹੀਂ ਮੇਰੇ ਖਾਤਰ, ਮੈਨੂੰ ਤਾਂ ਭਾਈ ਕੋਈ ਕਰਾਉਂਦਾ, ਮੈਂ ਉਹਦੇ ਕੋਲ ਜਾਣਾ।
ਟਿਕ ਜਾ ਤੂੰ, ਸਾਰਾ ਕੁਝ ਹੋ ਜਾਊਗਾ।
ਨਾ ਨਾ, ਮੈਨੂੰ ਤਾਂ ਕੋਈ ਕਰਾਉ।
ਜੇ ਉਹ ਨਾਲੇ ਉਧਰੋਂ ਨਹੀਂ ਹੋਣਾ, ਨਾਲੇ ਇਧਰੋਂ ਤੁਰਿਆ ਫਿਰੀ।
ਹਾਂ, ਚੱਲ ਕੋਈ ਨਾ ਭਾਈ, ਜੇ ਨਾਲ ਲੈ ਜਾਓਗੇ ਠੀਕ ਆ, ਨਹੀਂ ਮੈਂ ਜਾਣਾ ਹੁਣ, ਆਪਦੀ ਰਾਏ ਕਰ ਲਿਓ ਦੋਨੇ ਜੀ।
ਹਾਂ, ਹੁਣ ਗੱਲ ਸੱਤਾ ਦੇ ਜਾਂਦੀ ਆ ਕਰਕੇ ਆਊ ਅੱਜ ਪੱਕੀ ਗੱਲ।
ਹਾਂ,
ਵਗ ਜਾਨੀ ਆ ਫਿਰ ਮੈਂ ਪਿੰਡ। ਹੈਗੀ ਆ ਸਾਡੇ ਪਿੰਡ ਇੱਕ ਇਹਦੇ ਵਰਗੀ, ਉਹਦੇ ਵੀ ਲੱਛਣ ਮਾੜੇ, ਟਿਕੀ ਨਹੀਂ ਆਪਦੇ ਸਹੁਰਿਆਂ ਦੇ ਘਰੇ। ਆ ਹੁਣ ਚੂੜਾ ਤੜਾਈ ਫਿਰਦੀ ਆ, ਐਂ ਜੇ ਤੁਰਦੀ ਆ, ਐਂ ਜੇ ਤੁਰਦੀ ਆ। ਹਾਂ, ਫਿਰ ਕਹੂਗਾ ਇਹ ਲਾਂਗੜੀ ਤੁਰਦੀ ਆ।
ਮੈਂ ਨਹੀਂ ਲੰਗੜੀ ਲੂੰਗੜੀ ਦਾ ਲੈਂਦਾ, ਮੈਂ ਤਾਂ ਛੋਟੇ ਵਰਗੀ ਲਊਂ। ਹਾਂ, ਵੱਡੇ ਸਿਆਣੇ ਆਏ ਆ,
ਓਏ ਹੁਣ ਵਧੀਆ, ਨਾਲੇ ਕਹਿੰਦਾ ਰੋਟੀ ਪੱਕਦੀ ਹੋ ਜੂ।
ਉਹ ਤਾਂ ਉਹ ਸਾਡੇ ਵਰਗੀ ਆ, ਜੇ ਇੱਥੇ ਆ ਕੇ ਚੂੜਾ ਟੁੱਟ ਜਾਂਦਾ ਫੇਰ?
ਹਾਂ, ਆਪਦੇ ਘਰ ਵਾਲੇ ਨੂੰ ਕਰਾ ਲੰਗੜੀ ਦਾ, ਮੈਂ ਨਹੀਂ ਲੈਂਦਾ।
ਉਹ ਚੱਲ ਆ ਜਾ ਯਾਰ।
ਵੱਡਾ ਸਿਆਣਾ ਆਇਆ, ਮੈਂ ਹੱਟਾ ਖੱਟਾ ਬੰਦਾ, ਮੈਂ ਤਾਂ ਉਹਦੇ ਕੋਲ ਜਾਂਦਾ ਜਿਹੜਾ ਮੈਨੂੰ ਰਿਸ਼ਤਾ ਕਰਾਊ।
ਦੇਖ ਕਿੱਡਾ ਸੜਿਆ ਹੋਇਆ ਬੰਦਾ ਗਾ, ਮੁਸ਼ਕ ਦਾ ਘਰ ਹੁਣ ਭਾਲਦਾ ਗਾ ਇਹ ਜਨਾਨੀ। ਸੱਠਾਂ ਨੂੰ ਤਾਂ ਤੂੰ ਪਹੁੰਚਿਆ ਪਿਆਗਾ। ਹਾਂ, ਮਣ ਮਣ ਤੂੰ ਭੁੱਕੀ ਖਾਨਾਗਾ, ਛੱਡਦਾ ਤੂੰ ਕੋਈ ਨਸ਼ਾ ਹੈ ਨਹੀਂ। ਤੈਨੂੰ ਹੁਣ ਜੁੜੀਆਂ ਪਈਆਂ ਨੇ ਤੈਨੂੰ ਤਾਂ ਤੀਵੀਆਂ। ਅੱਡੇ ਤੇ ਕਰਾਉਂ ਤੈਨੂੰ ਮੈਂ ਵੀ ਰਿਸ਼ਤਾ। ਹਾਂ, ਚਲ ਮਨਾ, ਮੈਂ ਤਾਂ ਮੇਲੇ ਜਾਨੀ ਆ ਦਸਵੀਂ ਦੇ ਤੇ। ਮੈਂ ਕੀ ਲੈਣਾ ਤੂੰ?
ਮਾਂ,
ਵੇ ਹਾਂ ਪੁੱਤ।
ਤੂੰ ਕਿੱਧਰ ਤਿਆਰ ਹੋ ਗਈ?
ਵੀ ਮੈਂ ਤਾਂ ਨਾ ਤੇਰੀ ਤਾਈ ਹੋਰੀਆਂ ਨਾਲ ਉਧਰਲੇ ਘਰ ਵਾਲੀਆਂ ਨਾਲ ਮੱਸਿਆ ਤੇ ਜਾਨੀ ਆ।
ਮੈਂ ਵੀ ਚੱਲੂੰਗਾ।
ਵੇ ਪੁੱਤ, ਮੈਂ ਉੱਥੇ ਕੀ ਕਰਾਉਂਗੀ ਚੌਣੇ ਤੋਂ?
ਮੈਂ ਨਹੀਂ, ਮੈਂ ਤਾਂ ਖੇਡਾਂ ਲੈ ਕੇ ਆਉਣੀਆਂ, ਨਾਲੇ ਮੈਂ ਖੀਰ ਖਾ ਕੇ ਆਉਂਗਾ ਉੱਥੇ। ਬਈ ਮੈਂ ਬਾਹਲੀ ਸਵਾਦ ਹੁੰਦੀ ਹੈ, ਮੈਂ ਤਾਂ ਜਾਊਂਗਾ। ਮੈਂ ਤਾਂ ਤਿਆਰ ਵੀ ਹੋ ਰਿਹਾਗਾ।
ਉਹ ਤੂੰ ਕੀ ਤੂੰ ਕੀ ਕਰੇਗਾ?
ਮੈਂ ਤਾਂ ਜਾਊਂਗਾ ਯਾਰ, ਤੁਸੀਂ ਮੈਨੂੰ ਕਿਤੇ ਨਹੀਂ ਲੈ ਕੇ ਜਾਂਦੇ, ਇਕੱਲੇ ਇਕੱਲੇ ਭੱਜ ਜਾਂਦੇ ਹੋਗੇ।
ਘਰੇ ਨਹੀਂ ਕੋਈ, ਘਰੇ ਨਹੀਂ ਕੋਈ, ਘਰੇ ਕੌਣ ਰਹੂਗਾ?
ਘਰੇ ਮੈਨੂੰ ਨਹੀਂ ਪਤਾ, ਉਹ ਚੰਗਿਆੜੇ ਤਾਈ ਨੂੰ ਬਿਠਾ ਜਾਓ, ਪਰ ਉਹਨੂੰ ਘਰੇ ਬਿਠਾ ਜਾਓ, ਮੈਂ ਤਾਂ ਮੱਸਿਆ ਤੇ
ਮੈਂ ਹਰਾ ਹੁਰਾ ਲਿਆਉਣਾ, ਅੱਗੇ ਤਾਂ ਚਲ ਉਹ ਵੱਢ ਲਿਆਉਂਦਾ ਸੀ ਹਰਾ, ਹੁਣ ਉਹਦਾ ਕੀ ਪਤਾ ਕਿੱਧਰ ਭੱਗ ਗਿਆ।
ਵੇ ਚੰਗਿਆੜਾ ਕਿੱਥੇ, ਉਹਦੇ ਤਾਂ ਉਹੀ ਚੰਗਿਆੜੇ ਨਿਕਲੇ ਪਏ ਨੇ ਢਹਿ ਜਾਣੇ ਦੇ।
ਜਾਊਂਗਾ। ਬਈ ਮੈਨੂੰ ਨਹੀਂ ਪਤਾ ਯਾਰ,
ਹਾਂ
ਚੱਲ ਚਰਨ, ਤੂੰ ਵੀ ਛੇਤੀ ਮੁੜਿਆ, ਅਜੇ ਸਾਰਾ ਪਿਆ ਘਰੇ ਵੀ ਕੰਮ ਕਰਨ ਵਾਲਾ।
ਪਰ ਜਾਂ ਮੈਨੂੰ ਖੀਰ ਘਰੇ ਲਿਆ ਦਿਓ।
ਵੇ ਪੁੱਤ, ਖੀਰਾਂ ਚੱਕਦੇ ਸੋਹਣੇ ਲੱਗਦੇ ਆ ਲੰਗਰਾਂ ਚੋਂ, ਦੱਸ।
ਮੈਨੂੰ ਨਹੀਂ ਪਤਾ, ਡੋਲੂ ਲੈ ਕੇ ਜਾਓ ਇੱਥੋਂ।
ਹੂੰ।
ਵੀ ਜੇ ਉਹਨੇ ਡੋਲੂ ਦੇਖ ਲਿਆ, ਉਹਨੂੰ ਤਾਂ ਮੇਰੇ ਤੇ ਪਹਿਲਾਂ ਹੀ ਸ਼ੱਕ ਹੋ ਰਿਹਾ।
ਮੈਨੂੰ ਨਹੀਂ ਪਤਾ ਬਈ, ਮੈਂ ਜਾ ਫਿਰ ਮੈਂ ਨਾਲ
ਹਾਂ
ਤੂੰ ਰਹਿ ਪਾ, ਰਹਿ ਪਾ, ਤੂੰ ਘਰ ਘਰੇ ਨਿਗਾਹ ਰੱਖੀ।
ਚੱਲੂੰਗਾ। ਫਿਰ ਮੰਮੀ ਨੂੰ ਕਹਦੇ ਖੀਰ ਲਿਆ ਕੇ ਦੇਣਗੇ ਮੈਨੂੰ ਤਾਂ।
ਆਹ ਖੀਰ ਆ ਜੂ।
ਬੇ ਮੇਰੀ ਗੱਲ ਸੁਣ, ਚੰਗਾ ਫਿਰ ਮੈਂ ਵਗ ਜਾਂਦੀ ਹਾਂ, ਤੂੰ ਐਂ ਕਰੀ, ਉਹਨੂੰ ਐ ਨਾ ਕਹੀਂ ਵੀ ਮੇਰੀ ਮਾਤਾ ਗ- ਉੱਥੇ ਮੱਸਿਆ ਤੇ ਵਗ ਗਈ ਹੈ। ਐਂ ਕਹੀ ਮੇਰੇ ਨਾਨਕੀ ਗਈ ਆ ਕਿ ਤੇਰਾ ਰਿਸ਼ਤਾ ਕਰਾਉਂਦੀ ਆ। ਉਹਨੂੰ ਮਾੜਾ ਜਿਹਾ ਵਡਿਆ ਨਹੀਂ ਜੇ ਵਿੜਿਆ। ਹਾਂ
ਠੀਕ ਆ।
ਫਿਰ ਛੇਤੀ ਮੁੜ ਆਈ ਤੂੰ।
ਉਹ ਘਰੇ ਹੋ ਭਾਈ?
ਆ ਚੰਗਾ ਲੈ ਫੜਾ ਦੇ ਡੋਲੂ ਫਿਰ।
ਉਹ ਆ ਫੁੱਫੜ ਜੀ ਆ ਗਏ।
ਉਹ ਘਰੇ ਹੋ ਭਾਈ?
ਲੈ ਫੁੱਫੜ ਜੀ ਆ ਗਏ।
ਹਾਂ ਫੁੱਫੜ ਜੀ, ਆਓ ਆਓ।
ਵੀ ਚੱਲ ਕੋਈ ਨੀ ਪੁੱਤ,
ਹਾਂ, ਕਿਵੇਂ ਆ ਪੁੱਤ?
ਹੋਰ ਫੁੱਫੜ ਜੀ
ਵਧੀਆ ਵਧੀਆ ਵਧੀਆ।
ਰੱਖ ਦੇ ਹੁਣ ਮੈਂ ਕਿੱਥੇ ਜਾਊਂਗੀ ਮੱਸਿਆ ਤੇ।
ਠੀਕ ਹੋ?
ਹਾਂ, ਠੀਕ ਆ, ਤੁਸੀਂ ਦੱਸੋ ਕਿਵੇਂ ਆ?
ਸਤਿ ਸ਼੍ਰੀ ਅਕਾਲ ਫੁੱਫੜ ਜੀ, ਹੋਰ ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਭਾਈ ਹੋ। ਹਾਂ, ਠੀਕ ਆ। ਹੋਰ ਰਾਜੀ ਖੁਸ਼ੀ ਆ ਪਰਿਵਾਰ?
ਠੀਕ ਆ ਜੀ, ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ ਪੁੱਤ।
ਵੇ ਜਾ ਪੁੱਤ, ਪਾਣੀ ਦਾ ਗਲਾਸ ਲਿਆ ਦੇ,
ਤਾਂ ਪਾਣੀ ਤਾਂ ਹੁਣ ਪੀ ਕੇ ਹਟਿਆ।
ਨਿੱਘਾ ਜਿਹਾ ਲਿਆ ਦੀ ਇੱਥੋਂ।
ਹੋਰ ਫੁੱਫੜ ਜੀ ਬਸ ਠੀਕ ਹੋ?
ਠੀਕ ਆ। ਮੈਂ ਤਾਂ ਫਿਰ ਆਇਆ ਸੀ ਸਿਆਲ ਦਾ ਮਹੀਨਾ ਪਾਲਾ ਮਾਰ ਤੇ ਤੇਰੀ ਭੂਆ ਨੂੰ ਕੈ ਦਿਨ ਹੋ ਗਏ ਆਏ ਨੂੰ।
ਹੋਰ
ਮੈਂ ਤਾਂ ਉਹਨੂੰ ਲੈਣ ਵਾਸਤੇ ਆਇਆ ਸੀ ਵੀ ਗੱਲ ਕੀ ਆ, ਕਿਉਂ ਨਹੀਂ ਆਈ ਉਹ
ਕੋਈ ਗੱਲ ਨਹੀਂ ਫੁੱਫੜ ਜੀ, ਬਸ ਊਂ ਹੀ ਨਹੀਂ ਆਈ ਹੈਗੀ ਗੀ ਉਹ ਘਰੇ।
ਇੰਨੇ ਦਿਨ? ਉਹ ਤਾਂ ਭਾਈ ਬਾਹਲੇ ਦਿਨ ਹੋ ਗਏ ਸੀ ਉਹਦੀ ਭੂਆ ਆਈ ਨੂੰ, ਤੇ ਮੈਂ ਕਿਹਾ ਕੀ ਗੱਲ ਆ, ਆਈ ਕਿਉਂ ਨਹੀਂ? ਮੈਂ ਜਾ ਕੇ ਪਤਾ ਲੈਵਾਂ। ਮੇਰੇ ਤਾਂ ਗੋਡੇ ਨੇ ਮੈਨੂੰ ਤੰਗ ਕਰ ਛੱਡਿਆ, ਮੈਂ ਤਾਂ ਮਸਾਂ ਉੱਪੜਿਆ ਭਾਈ।
ਫੁੱਫੜਾ ਤੂੰ ਚਾਹ ਪਾਣੀ ਪੀ, ਫਿਰ ਤੈਨੂੰ ਦੱਸਦੇ ਆ ਸਾਰੀ ਗੱਲ।
ਆਹੋ ਫੁੱਫੜ ਜੀ,
ਹੈਂ,
ਚਲੋ
ਤੁਸੀਂ ਬੈਠੋ ਪਹਿਲਾਂ ਚਾਹ ਪਾਣੀ ਪੀ ਲਓ, ਫੇਰ ਦੱਸਦੇ ਆਂ।
ਤੁਸੀਂ ਬੈਠੋ ਚਾਹ ਪਾਣੀ ਪੀਓ।
ਹਾਂ,
ਸਾਡਾ ਤਾਂ ਕੰਜਰ ਕਲੇਸ਼ ਬਾਹਲਾ ਵੱਡਾ ਹੈਗਾ। ਹਾਂ
ਫਿਰ ਵੀ ਦੱਸੇ ਨਹੀਂ ਪਤਾ ਲੱਗੂ ਨਾ, ਐ ਮੈਨੂੰ ਕੀ ਪਤਾ ਲੱਗੂ ਭਾਈ?
ਕੀ ਦੱਸੀਏ, ਆ ਜਿਹੜਾ ਸਾਡੇ ਪੱਲੇ ਪੈ ਰਿਹਾ ਗਾ ਸੜਾ, ਹਾਂ ਇਹਦੇ ਸਿਆਪੇ ਨੇ ਸਾਰੇ।
ਅੱਛਾ, ਕਿਉਂ, ਕੀ ਕਹਿੰਦਾ?
ਚਲ ਮੈਂ ਚਾਹ ਕਰਕੇ ਲਿਆਉਣੀ ਆ, ਕੋਈ ਨਹੀਂ ਤੁਸੀਂ ਬੈਠੋ ਦੋ ਮਿੰਟ।
ਚਲੋ ਥੋੜੀ ਮਰਜ਼ੀ ਹੈ ਭਾਈ।
ਹੁਣ ਜਾਂਦੀ ਆ। ਮੈਂ ਵੀਹ ਵਾਰੀ ਕਹਿਤਾ ਵੀ ਪਹਿਲੇ ਮੰਨ ਜਿਓ, ਵੀ ਤੁਸੀਂ ਮੈਨੂੰ ਪਹਿਲੇ ਹੀ ਕਰਾ ਦਿਓ, ਵੀ ਐਂ ਚੰਗਾੜਾ ਹੁਣ ਸਾਰੀ ਉਮਰ ਸੜਾ ਥੋੜੀ ਰਹਿੰਦਾ। ਚੱਲ ਬੱਬੂ ਕੋਲੇ। ਓ ਬੱਬੂ ਓਏ, ਉਹ ਠੀਕ ਆ, ਮੈਂ ਤਾਂ ਤੇਰੇ ਘਰੇ ਚੱਲਿਆ ਸੀ, ਤੇਰੇ ਵਾਲੇ ਪੈਂਤਰੇ ਲੋਟ ਆ ਗਏ ਅੱਡ ਹੋਣ ਵਾਲੇ।
ਕਿਵੇਂ ਚੰਗੇੜੇ, ਕਿਵੇਂ ਖੈਰ ਹੈ? ਮੈਂ ਤੈਨੂੰ ਦੱਸੇ ਤਾਂ ਹੈਗੇ ਸੀ।
ਹਾਂ, ਤੇ ਲਾਲੇ ਮੂਰੇ ਦੋਨੇ ਜੀ, ਉਹ ਤਾਂ ਬਾਗੀ ਫੌਜਣ ਤਾਂ ਤੈਨੂੰ ਪਤਾ ਉੱਥੇ ਫਿਰਦੇ ਆ, ਉਹ ਤਾਂ ਧੱਕੇ ਖਾਂਦੇ, ਕੀ ਪਤਾ ਕੀ ਕਰਦੇ ਹੋਣੇ।
ਹੂੰ ਹੂੰ
ਨਹੀਂ ਮੈਂ ਆਖਿਆ ਵੀ ਉੱਥੇ ਨਾ ਲੈ ਕੇ ਜਾ, ਹੈ ਵੀ ਕੁਆਟਰਾਂ 'ਚ ਇਕੱਲੀ ਕੀ ਕਰੂਗੀ ਇੱਥੇ, ਸਾਲਿਆ ਅਸੀਂ ਖਾਂਦੇ ਸੀ ਉਹਨੂੰ ਵੀ ਤੂੰ ਆ ਜਾ ਇੱਥੇ ਆ ਕੇ ਮਿਲ ਜਾ, ਹਨਾ।
ਹਾਂ,
ਚੱਲ ਉਹਦੇ ਤਾਂ ਗੋਲੀ ਮਾਰ ਪਰਾਂ ਉਹ ਗੱਲਾਂ ਨੂੰ ਤਾਂ।
ਹੁਣ ਕੀ ਬਣਦਾ ਹੈ?
ਹੁਣ ਇਹ ਬਣਦਾ ਚੰਗਿਆੜੇ ਨੇ ਚੰਗਿਆੜੇ ਕੱਢਤੇ ਸਾਰੇ ਟੱਬਰ ਦੇ।
ਹੂੰ ਚਿੰਗਾੜੇ ਕੱਢਣੀ ਸੀ ਇਹਨਾਂ ਦੇ ਆਪਾਂ।
ਹਾਂ, ਹੁਣ ਦੋਨੇ ਜੀ ਹੱਥ ਜੋੜੀ ਬੈਠੀ ਸੀ, ਕਹਿੰਦੀ ਸੁਰਖੀ ਲਾ ਲੈਣ ਤੇ ਤੇ ਬੱਸ ਚੜ ਗਈ ਤੇ ਤੈਨੂੰ ਰਿਸ਼ਤਾ ਲਿਆਉਣੀ ਆ।
ਹੂੰ ਉਹ ਰਿਸ਼ਤਾ ਰੁਸ਼ਤਾ ਕੋਈ ਨਹੀਂ ਲੈਣ ਗਈ ਉਹ ਤਾਂ।
ਓਏ ਗੱਲ ਤਾਂ ਸੁਣ ਲੈ ਮੇਰੀ, ਰਿਸ਼ਤਾ ਲੈਣੀ ਗਈ ਆ, ਮੈਨੂੰ ਕਹਿ ਕੇ ਗਈ ਆ, ਤਿਆਰ ਹੋਈ ਜਾਂਦੀ ਆ ਤੇ ਆਪਦੇ ਘਰੇ ਜਾਂਦੀ ਆ, ਤੇ ਮੈਨੂੰ ਕਹਿੰਦੀ ਹੱਥ ਨੂੰ ਤੇਰਾ ਰਿਸ਼ਤਾ ਪੱਕਾ ਕਰਿਓ।
ਓਏ ਤੂੰ ਉਹਨਾਂ ਦੀ ਗੱਲਾਂ 'ਚ ਫੇਰ ਆ ਗਿਆ। ਉਹ ਤਾਂ ਮੇਰੀ ਬਹੂ ਕੋਲ ਕਹਿ ਕੇ ਗਈ ਹੈ ਤਾਂ ਮੱਸਿਆ ਤੇ ਜਾਂਦੇ ਆ।
ਹਾਂ, ਤੇਰੀ ਬਹੂ ਨਾਲ
ਹਾਂ, ਉਹ ਕਹਿੰਦੇ ਤਾਂ ਮੱਸਿਆ ਤੇ ਜਾਂਦੇ ਆ, ਤੈਨੂੰ ਤਾਂ ਪਿੱਛੇ ਲਾਈ ਫਿਰਦੇ ਆ ਉਹ।
ਉਹ ਭਾਣ ਦੇ ਮਾਮਿਆਂ ਦੀ, ਉਹ ਬੜੀ ਚਲਾਕ ਆ ਓਏ। ਆ ਠੇਲੇ ਦੀ ਮਾਂ ਤਾਂ ਏਡੀ ਮੈਥੋਂ ਕਾਹਨੂੰ ਕਹਾਉਣਾ ਓਏ, ਸਾਰੀ ਉਮਰ ਮੇਰਾ ਮਾਸ ਖਾ ਕੇ ਦੇਖ ਤੇਰੇ ਸਾਹਮਣੇ ਖਾਣਗੇ ਭਾਈ।
ਅਜੇ ਹੋਰ ਵੀ ਖਾਣਗੇ।
ਫੇਰ ਇਹਦਾ ਮਤਲਬ ਸੱਚੀ ਗੱਲ ਹੈ ਤੇਰੀ?
ਸੱਚੀ ਗੱਲ ਆ, ਪਤਾ ਗੱਪ ਨਹੀਂ ਮਾਰਦੇ ਯਾਰ, ਲੱਖ ਰੁਪਏ ਦੀ ਵੀ ਨਹੀਂ ਮਾਰਦੇ ਗੱਪ।
ਭੈਣ ਦਾ ਬੜਾ ਯਾਰ ਉਹ ਕੀਤਾ। ਹੁਣ ਕਹਿੰਦੀ ਮੈਨੂੰ ਪਹਿਲਾਂ ਐ ਕਹਿੰਦੀ ਸੀ, ਕਹਿੰਦੀ ਉਹ ਮਾੜਾ ਜਿਹਾ ਚੂਲਾ ਟੁੱਟਿਆ ਹੋਇਆ, ਉਹਦਾ ਰਿਸ਼ਤਾ ਕਰਾਉਣੀ ਆ।
ਉਹ ਚੂਲੇ ਟੁੱਟਣੀਆਂ ਵਿੰਗੀਆਂ ਤਿੰਗੀਆਂ ਨਹੀਂ ਕਹਿੰਦੇ, ਆਪਾਂ ਸਹੀ ਕਰਾਵਾਂਗੇ। ਬਸ ਚਿੰਗੜਿਆ, ਮੇਰੀ ਸਾਲੀ ਤਿਆਰ ਬੈਠੀ ਹੈ।
ਹਾਂ, ਤੇਰੀ ਸਾਲੀ?
ਹਾਂ, ਅੰਗਰੇਜ਼ਣਾ ਵਰਗੀ ਹੈ।
ਅੱਛਾ, ਆਏ ਹਾਏ, ਗੋਰੀ ਹੋਈ।
ਪੂਰੀ ਗੋਰੀ ਹੈ, ਤੈਨੂੰ ਮੈਂ ਫੋਟੋ ਦਿਖਾਊਂਗਾ।
ਫਿਰ ਮੇਰੇ ਨਾਲ ਕਰਾ ਲੂਗੀ?
ਵੀ ਤਿਆਰ ਬੈਠੀ ਉਹ ਤਾਂ ਯਾਰ, ਮੈਂ ਤੇਰੀ ਫੋਟੋ ਨੂੰ ਸੈਂਡ ਵੀ ਕਰਤੀ ਸੀ WhatsApp ਤੇ।
ਅੱਛਾ ਅੱਛਾ।
ਉਹ ਤਾਂ ਕਹਿੰਦੀ ਇਹੋ ਜਿਹਾ ਮੁੰਡਾ ਚਾਹੀਦਾ ਮੈਨੂੰ ਹੀਰੇ ਵਰਗਾ।
ਉਹ ਜਰਾ ਇਹਨਾਂ ਦੇ ਭਾਅ ਦਾ ਨਹੀਂ ਸੋਹਣਾ ਮੈਂ ਉਹ ਤਾਂ।
ਉਹ ਸੋਹਣਾ ਤਾਂ ਬਥੇਰਾ ਯਾਰ,
ਹਾਂ, ਆ ਮਾੜੀ ਜਿਹੀ ਦਾੜੀ ਦੂੜੀ ਜੀ ਕਟਾ ਲੂੰ ਮੈਂ ਤਾਂ ਉਹੀ ਨਹੀਂ ਕਟਾਈ।
ਦੇ ਪੂਰਾ ਸੋਹਣਾ ਬਣਿਆ ਬੈਠਾ।
ਹਾਂ, ਉਹ ਉਦੋਂ ਖਿੱਚੀ ਉਹ ਜਦੋਂ ਆਪਾਂ ਉਹਨਾਂ ਦੇ ਵਿਆਹ 'ਚ ਸੀ ਕੁੱਦੇ ਕੇ, ਹਨਾ?
ਹਾਂ, ਉਹ ਬਲੇਜ਼ਰ ਜਲੀ ਪਾਈ ਆ ਉਹਨਾਂ ਨੂੰ, ਉਹ ਤਾਂ ਫਿੱਟ ਆ ਗਿਆ ਉਹਨਾਂ ਤੇ ਸਾਰਾ ਕੰਮ।
ਅੱਛਾ। ਉਹ ਵਾਹ, ਉਹ ਕੋਟ ਜਿਹਾ ਭੈਣ ਦਾ ਸਾਡਾ ਫੌਜੀ ਦਾ ਸੀ, ਮੈਂ ਉਹਦੇ ਪਾ ਕੇ ਵਾਕਿਆ ਭੈਣ ਦਾ ਜਾਜੀ ਕੀ ਗੱਲ, ਚਿੱਟੇ ਕੁੜਤੇ ਪਜਾਮੇ ਨਾਲ।
ਉਹ ਫੌਜ ਉਹ ਸੱਤ ਕਿੱਲਿਆਂ ਦਾ ਮਾਲਕ ਆ, ਕੁਛ ਮਰਜ਼ੀ ਲਈ ਚੱਲੀ, ਵੀ ਮੰਗੇ ਤੰਗੇ ਕੋਟ ਪਾਈ ਜਾਂਦਾ।
ਉਹ ਗੱਲ ਤਾਂ ਠੀਕ ਨਾ। ਫਿਰ ਹੁਣ ਤੇਰੀ ਸਾਲੀ ਕੀ ਕਿਵੇਂ ਗੱਲ, ਕੀ ਗੱਲ ਆ?
ਮੇਰੀ ਸਾਲੀ ਤਾਂ ਤਿਆਰ ਹੈ, ਤੂੰ ਇਹਨਾਂ ਦਾ ਪਹਿਲਾਂ ਬੰਨ ਸੁਭ ਕਰ, ਇਹਨਾਂ ਨੂੰ ਅੱਡ ਉੱਡ ਹੋ।
ਹਾਂ, ਇਹਨਾਂ ਨੂੰ ਫੇਰ ਕਰਨਗੇ।
ਹਾਂ ਫੇਰ ਕਰ, ਫਿਰ ਮੈਂ ਤੈਨੂੰ ਵੱਟਦੀ ਪਿਆ ਇਹ ਰਿਸ਼ਤਾ ਤੋਂ।
ਅੱਛਾ, ਆਪਾਂ ਲੈਂਦੇ ਵੀ ਕੱਖ ਨਹੀਂ, ਆਪਾਂ ਤਾਂ ਐਂ ਚੁੰਨੀ ਚੜਾ ਲਿਆਵਾਂਗੇ।
ਉਹ ਤਾਂ ਤੈਨੂੰ ਮੋਟਰਸਾਈਕਲ ਦੇ ਦੇਣਗੇ, ਬੁਲਟ ਜਾ ਪੜਾਕੇ ਪਾਈ ਚੱਲੀ, ਨਹੀਂ ਤੇ ਕਾਲਜੇ ਮਚਾਈ ਚੱਲੀ।
ਹਾਂ, ਉਹ ਮੈਨੂੰ ਆਉਂਦਾ ਨਹੀਂ ਭੈਣ ਦੇ ਮਾਮਿਆਂ ਦਿਆ।
ਉਹ ਮਾਂਗਰ ਬਾਈ ਜੀ ਮੈਂ ਸਿਖਾ ਦੂੰ।
ਅੱਛਾ, ਵਾਹ, ਠੀਕ ਆ।
ਹਾਂ
ਫਿਰ ਲੈ ਮੇਰੀ ਗੱਲ ਸੁਣ ਲੈ, ਇਹਨਾਂ ਦੇ ਤਾਂ ਮੈਂ ਪੜਾਕੇ ਪਾ ਦੂੰ, ਅੱਡ ਹੋ ਜਾ।
ਹੋ ਜਾ ਅੱਡ।
ਫਿਰ ਐਂ ਕਰਦੇ ਨਹੀਂ ਭੈਣ, ਹਜੇ ਤਾਂ ਫਿਰ ਮਹੀਨਾ ਰਿਸ਼ਤੇਦਾਰੀ ਢੋਈ ਜਾਣਗੇ, ਫਿਰ ਐਂ ਅੱਡ ਕਿਵੇਂ ਹੋਵਾਂਗੇ?
ਉਹ ਇਹ ਮੈਂ ਤੈਨੂੰ ਸਕੀਮ ਦੱਸਦਾ
ਹਾਂ, ਆਹ ਗੱਲ ਪੱਕੀ ਆ।
ਕਿਉਂ। ਉਹ ਆਹ ਸਕੀਮ ਤਾਂ ਸਾਡੀ ਰਿਸ਼ਤੇਦਾਰੀ ਚ ਇੱਕ ਤਾਂ ਲੰਗੜਾ ਸੀ, ਕਾਣਾ ਸੀ, ਉਹਨੂੰ ਹੋ ਗਿਆ, ਤੂੰ ਤਾਂ ਫੇਰ ਵੀ ਚੰਗਾ ਭਲਾ ਹੈ।
ਹਾਂ, ਮੈਂ ਨਹੀਂ ਪਤਾ, ਫਿਰ ਮੈਂ ਪੂਰਾ ਜਚਾ ਦਿਆ ਕਰਾਂ ਗੱਲ।
ਪੂਰਾ ਜਚਾ ਦਿਆ ਕਰ, ਇਹ ਸਕੀਮ ਵਰਤ ਮੇਰੇ ਕਹੇ ਤੋਂ।
ਤੂੰ ਤੂੰ ਆ ਜਾ ਕਰੇਗਾ ਫਿਰ ਮੌਕੇ ਤੇ?
ਮੈਂ ਪੱਕਾ ਆ ਜਾ ਕਰੂੰ ਮੌਕੇ ਤੇ ਯਾਰ,
ਤੂੰ ਜਦੋਂ ਮੈਂ ਚੀਕ ਮਾਰਿਆ ਕਰੂੰ ਨਾ, ਉਦੋਂ ਤੂੰ ਆ ਜਾ ਕਰੀ ਉੱਥੇ।
ਉਹਦੇ ਮੈਂ ਨਾਲ ਉਹਦੀ ਤੁਰਤੀ ਹਾਜ਼ਰ ਹੋ ਜਾ ਕਰੂੰ ਮੈਂ।
ਹਾਂ, ਫੇਰ ਹੀ ਚੱਲੂ ਬਾਣਾ। ਹਾਂ, ਨਹੀਂ ਉਹਨੂੰ ਲੈ ਆਇਆ ਕਰੀ ਆਪਣੇ ਯਾਰ ਨੂੰ, ਮੋਟੇ ਜਿਹੇ ਨੂੰ।
ਮੋਟੇ ਜਿਹੇ ਨੂੰ ਉਹਦਾ ਰਜਾਈ ਚ ਹੀ ਪਿਆ ਅੱਜ ਤਾਂ।
ਹਾਂ, ਉਹ ਕੋਈ ਨਾ ਆਜੂ ਉਦੋਂ ਨੂੰ।
ਉਹ ਅੱਜ ਉਹ ਵੀ ਤਿਆਰ ਹੀ ਹੈ, ਮੁੜ ਜਾ ਹੋਰ।
ਹਾਂ ਹਾਂ, ਫਿਰ ਮੈਂ ਮੁੜ ਜਾ ਇੱਥੋਂ ਹੀ, ਜਾਂਦੀ ਤਾਂ ਹੈ ਨਹੀਂ। ਪਹਿਲਾਂ ਤਾਂ ਮੈਂ ਜਾ ਕੇ ਉਹੀ ਗੱਲ ਕਰਾਂ।
ਹਾਂ ਤੈਨੂੰ ਬੁੱਧੂ ਬਣਾਈ ਜਾਂਦਾ ਚੰਗੇ ਭਲੇ ਬੰਦੇ ਨੂੰ ਯਾਰ।
ਹਾਂ, ਫੇਰ ਮੈਂ ਫੇਰ ਮੈਂ ਐਂ ਕਰੂੰ, ਪੈ ਕੇ ਜੇ ਉਹ ਕਰੂੰ ਤੇ ਤੂੰ ਆ ਜੀ।
ਹੂੰ ਮੈਂ ਆਉਂਗਾ ਵਿੱਚ।
ਤੇ ਹਾਂ, ਤੂੰ ਕਹਿੰਦੀ ਵੀ ਮੈਂ ਜਦੋਂ ਮੈਂ ਨਾ ਸਾਈਡ ਤੇ ਮੰਜਾ ਡਾ ਕੇ ਐਂ ਜੇ ਕਰਨ ਲੱਗ ਜੂ, ਫਿਰ ਤੂੰ ਆ ਕੇ ਤੂੰ ਰੌਲਾ ਪਾਈ।
ਹੂੰ ਮੈਂ ਪਾਉਂ ਰੌਲਾ
ਹਾਂ, ਫੇਰ ਗੱਲ ਬਣੂ। ਜੇ ਮੈਂ ਸਿੱਧਾ ਪਾਉਣ ਲੱਗਾ, ਉਹ ਆਖਣਗੇ ਸਾਲਾ ਢੰਗ ਕਰਦਾ ਹੈ।
ਮਾੜੇ ਜਿਹੜਾ, ਮੈਂ ਆਪੇ ਕਹਿ ਦੂੰ ਵੀ ਯਾਰ ਇਹ ਗੱਲ ਸਹੀ ਹੈ।
ਹਾਂ ਹਾਂ, ਵੀ ਭਾਈ ਮੈਂ ਇਹਨੂੰ ਉਹਦੇ ਖੇਤ ਦੇਖਿਆ ਸੀ ਕਾਰੀ, ਐਂ ਕਹਿੰਦੀ ਖੇਤ ਦੇਖਿਆ ਉਹਦੇ ਐਂ ਚੀਕਾਂ ਮਾਰੀਆਂ, ਮੈਂ ਉਹਦੇ ਬੜਿਆ ਵੀ ਐਂ ਆ ਗਿਆ, ਇਹ ਚ ਫਲਾਨਾ ਆ ਗਿਆ।
ਹਾਂ ਵੀ ਖੇਡਦਾ ਹੈ।
ਕਹਿੰਦੇ ਮੈਂ ਤਾਂ ਉਹਦੇ ਪੀਰਖਾਨੇ ਵਗ ਗਿਆ ਸੀ, ਕਹਿੰਦੇ ਉੱਥੇ ਵੀ ਇਹਨੂੰ ਆਇਆ ਭਾਈ ਮਾੜਾ ਮੋਟਾ।
ਹਾਂ ਬਖਸ਼ ਨੂੰ ਮੈਂ ਗੱਪ ਗੱਪ ਸੜਪ ਮਾਰ ਦੂੰ ਵੀ ਮੇਰੇ ਮਾਮੇ ਦੇ ਮੁੰਡੇ ਨੂੰ ਹੁੰਦਾ ਸੀ, ਉਹ ਤਾਂ ਦੂਜੇ ਦਿਨ ਹੀ ਮਰ ਗਿਆ, ਇਹ ਡਰ ਜਾਣਗੇ।
ਹਾਂ ਹਾਂ ਹਾਂ, ਵੀ ਇਹਦੀ ਸੇਵਾ ਕਰ ਲਓ, ਨਹੀਂ ਅੰਦਰੋਂ ਚੀਜ਼ ਕੱਢ ਕੇ ਲੈ ਜਾਓ।
ਹਾਂ ਹਾਂ
ਜੇ ਸੇਵਾ ਕਰੋਗੇ ਚੀਜ਼ ਵਗ ਜੂਗੀ।
ਹਾਂ ਬਖਸ਼ ਨੂੰ ਮੈਂ ਪੱਕਾ ਆ ਜੂ।
ਬਸ ਦੱਬ ਦੇ ਫਿਰ। ਚੱਲ ਮੈਂ ਚੱਲਿਆ, ਤੂੰ ਆ ਜੀ ਪਿੱਛੇ ਮੇਰੇ। ਹਾਂ ਚੱਲ, ਇਹ ਕਿਹੜਾ ਮੈਂ ਉਹਦੀ ਬਣਾਉਣਾ ਗੱਲ।
ਹਾਂ ਠੀਕ ਹੈ।
ਹਾਂ ਚੱਲ ਠੀਕ ਆ। ਉਹ ਬੱਬੂ ਆ ਜੀ ਜਗਾ ਵੀਰ ਮੇਰੇ।
ਓਏ ਆ ਜੂ, ਕਿਉਂ ਟੈਨਸ਼ਨ ਲੈਣਾ।
ਹਾਂ, ਇਹਦੀ ਭੈਣ ਦੀ ਮੈਂ ਭੇਜਦਾ ਸੰਗਰਾਂਦ। ਮੇਰੇ ਸਾਲ ਦੀ ਝੂਠ ਮਾਰ ਗਈ, ਵੱਡੂ ਕੁੱਤ। ਇਹ ਕੀ ਜਾਣਦੀ ਆ ਮੈਨੂੰ ਹੈ? ਆਈ ਜਾਣਦੀ ਆ ਵੀ ਇਹ ਤਾਂ ਉਹੀ ਤੁਰਿਆ ਫਿਰਦਾ। ਜਾਂਦੀ ਸੰਗਰਾਂਦ ਤੇ ਕਹਿੰਦੀ ਸੁਰਖੀ ਲਾ ਲਾ, ਸੁਰਖੀ ਲਾ ਕੇ ਤੈਨੂੰ ਕਰਾਉਂ ਰਿਸ਼ਤਾ। ਡੋਲਾ ਮੇਰੇ ਖਾਤਰ ਤੂੰ, ਤੈਨੂੰ ਮੇਰੇ ਸਾਹ ਐਡੀ ਗੱਪਣੇ ਚੂਲੇ ਟੁੱਟੇ ਵਾਲੀ ਵੀ ਨਹੀਂ ਲਿਆ ਸਕਦੀ ਤੂੰ। ਪਾਪਣੇ ਪਾਪਣੇ ਪਾਪਾ ਦੇ ਪੁ- ਤੂੰ ਕਿੰਨੇ ਕਰੇਂਗੀ ਪਾਪਣੇ ਕਰੀਆਂ ਆ ਗਿਆ।